ਔਰਤ ਨੇ ਆਪਣੇ ਘਰ ਵਾਲੇ ਨੂੰ ਮਾਰ ਕੇ ਘਰ ਦੇ ਵਿੱਚ ਹੱਥ ਬੰਨ੍ਹ ਕੇ ਉਸ ਨੂੰ ਪੇਟੀਆਂ ਦੇ ਸੰਨ੍ਹ ਵਿੱਚ ਸੁੱਟ ਦਿੱਤਾ। ਆਪ ਕਿਸੇ ਨਾਲ ਹੋਰ ਭੱਜ ਗਈ, ਆਪਦੇ ਆਸ਼ਿਕ ਨਾਲ ਮਿਲ ਕੇ ਇਸ ਦਾ ਕਤਲ ਹੋਇਆ। ਦੱਸ ਰਹੇ ਆ ਕਿ ਇੱਧਰਲੇ ਪਾਸੇ ਕੈਮਰਾਮੈਨ ਨੂੰ ਕਹਿਣਾ ਤਸਵੀਰ ਦਿਖਾਵੇ, ਉਹਨੇ ਟੋਆ ਪੱਟ ਰੱਖਿਆ ਸੀ ਅੰਦਰਲੇ ਪਾਸੇ। ਟੋਆ ਪੱਟ ਕੇ ਦੱਬ, ਕਿੰਨਾ ਡੂੰਘਾ ਸੀ ਟੋਆ ਇਹ?
ਇਹ 2 ਫੁੱਟ ਤੇ ਮਿੱਟੀ ਆ ਜੀ, 2 ਫੁੱਟ ਹੇਠਾਂ ਜੇ ਨੀਵਾਂ ਹੁੰਦਾ ਤਾਂ ਉਹਨੇ ਦਿਸਣਾ ਸੀਗਾ। ਉਦੋਂ ਡੂੰਘਾ ਹੇਠਾਂ ਮਿੱਟੀ ਵਾਲੀ ਕਰਕੇ, ਇੱਟਾਂ ਰੋੜੇ ਵਾਲੇ ਕਰਕੇ ਪੱਟੇ ਨਹੀਂ ਗਿਆ। ਉਹ ਫਿਰ ਅੰਦਰ ਹੀ ਮਾਰ ਕੇ ਸਿੱਟ ਕੇ ਮੂੰਹ ਮਾਰ ਉੱਤੇ ਲੀੜਾ ਦੇ ਕੇ ਕੰਬਲ ਜਿਹਾ। ਹਾਂ ਹਾਂ।
ਉਹਨੇ ਮਾਰਤਾ ਸੀ ਪਹਿਲਾਂ, ਮਾਰ ਕੇ ਉਹਨੇ ਕਿਹਾ ਮੈਂ ਇੱਥੇ ਦੱਬ ਦੂੰਗੀ।
ਦੱਬ ਦੂੰਗੀ।
ਟੋਆ ਛੋਟਾ ਸੀ, ਪੱਟਿਆ ਨਹੀਂ ਗਿਆ।
ਜਾਣੀ ਥਾਂ ਪੱਕਾ ਨਿਕਲਿਆ ਨਾ ਹੇਠੋਂ, ਇੰਨੇ ਕੁ ਫੁੱਟ ਕੁ ਮਿੱਟੀ ਆ ਉੱਤੇ ਤਾਂ। ਹਾਂ ਹਾਂ ਹਾਂ।
ਉਸ ਤੋਂ ਬਾਅਦ ਉਹਨੇ ਆਖਿਆ ਵੀ ਮੈਂ ਅੰਦਰ ਹੀ ਸੁੱਟ ਜਾਨੀ ਆ।
ਅੰਦਰ ਸਿੱਟ ਦਿੰਦੀ ਆ, ਬਾਹਰੋਂ ਲਾ ਗਈ ਤਾਲਾ, ਉਹ ਵੀ ਲੱਗਿਆ ਵਾ ਤਾਲਾ। ਇਹ ਤਾਂ ਕੱਲ ਹਥੌੜਾ ਨਾਲ ਭੰਨਿਆ, ਫਿਰ ਫੇਰ ਪਤਾ ਲੱਗਿਆ। ਹਾਂ।
ਇਹ ਬਾਥਰੂਮ ਛੋਟਾ ਸੀ ਤਾਂ ਕਰਕੇ ਜਿਹੜੀ ਮਿੱਟੀ ਸੀ ਵਿੱਚੋਂ ਨਿਕਲੀ ਨਹੀਂ। ਜੇ ਮਿੱਟੀ ਨਿਕਲ ਜਾਂਦੀ ਤਾਂ ਉਹਨੇ ਇੱਥੇ ਹੀ ਦੱਬ ਦੇਣਾ ਸੀ। ਉਸ ਤੋਂ ਬਾਅਦ ਉਹਨੇ ਸੋਚਿਆ ਕਿ ਮੈਂ ਅੰਦਰ ਹੀ ਸੁੱਟ ਜਾਣੀ ਹੈ, ਕਿਹੜਾ ਕਿਸੇ ਨੂੰ ਪਤਾ ਲੱਗਦਾ। ਲਾਸ਼ ਗਲ ਸੜ ਗਈ, ਮੁਸ਼ਕ ਮਾਰਨ ਲੱਗਾ, ਲੋਕਾਂ ਨੂੰ ਫੇਰ ਪਤਾ ਲੱਗਾ। ਆਹ ਅੱਗ ਵੀ ਮੱਚੀ ਪਈ ਹੈ, ਕੀ ਲੱਗਦਾ ਇੱਥੇ ਕੁਛ ਨੂੰ ਸਾੜਿਆ ਉਸ?
ਪੁਰਾਣੇ ਪੁਰਾਣੇ ਕੱਪੜੇ ਮੱਚੇ ਹੋਏ ਇਹਦਾ, ਮਚਾਏ ਹੋਏ, ਹਾਂ
ਜੀ। ਦੇਖੋ, ਕਲਯੁਗੀ ਔਰਤ ਨੇ ਆਪਣੇ ਘਰ ਵਾਲੇ ਨੂੰ ਮਾਰ ਕੇ ਖਪਾ ਕੇ ਦੱਬਣ ਲੱਗੀ ਸੀ, ਪਰ ਉਹਨੇ ਦੱਬਿਆ ਨਹੀਂ। ਉਸ ਤੋਂ ਬਾਅਦ ਉਹਨੇ ਜੋ ਉਹਦਾ ਕਮਰਾ ਸੀ ਉਸ ਦੇ ਵਿੱਚ ਹੀ ਉਸ ਨੂੰ ਲੱਤਾਂ ਬਾਹਾਂ ਤੋਂ ਬੰਨ੍ਹ ਕੇ ਅੰਦਰ ਸੁੱਟਤਾ। ਉਸ ਤੋਂ ਬਾਅਦ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗਿਆ ਕਿ ਇਹ ਜਿਹੜਾ ਮੁਸ਼ਕ ਮਾਰ ਰਿਹਾ, ਮੁਸ਼ਕ ਆਉਂਦਾ ਕਰਕੇ ਪਤਾ ਲੱਗਿਆ ਕਿ ਇੱਥੇ ਕਿਸੇ ਦੀ ਮੌਤ ਹੋਈ ਪਈ ਆ, ਨਹੀਂ ਕੁਝ ਨਹੀਂ ਪਤਾ ਲੱਗਣਾ ਸੀ। ਜੇਕਰ ਉਹ ਟੋਏ ਦੇ ਵਿੱਚ ਦੱਬ ਕੇ ਚਲੀ ਜਾਂਦੀ ਤਾਂ ਇੱਥੋਂ ਦੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ ਸੀ। ਆ ਕੇ ਉਹ ਪਿੰਡ ਦੇ ਲੋਕਾਂ ਨੂੰ ਇਹ ਵੀ ਕਹਿ ਰਹੀ ਸੀ, ਮੇਰੇ ਘਰ ਵਾਲਾ ਗਵਾਚ ਗਿਆ। ਇਦਾਂ ਕਹਿ ਰਹੀ ਸੀ ਕੁਛ ਵੀ ਮੇਰੇ ਘਰ ਵਾਲਾ ਗਵਾਚ ਗਿਆ।
ਹਾਂਜੀ, ਇਤਲਾਹ ਦਿੱਤੀ ਸੀ ਇਹਨੇ ਥਾਣੇ 'ਚ ਜੀ। ਥਾਣੇ 'ਚ ਇਤਲਾਹ ਦੇ ਕੇ ਉਹ ਕਿਤੇ ਤੀਜੇ ਦਿਨ ਕਿਤੇ ਆਪ ਹੀ ਇਤਲਾਹ ਦੇ ਕੇ ਵੀ ਮੇਰੇ ਘਰ ਵਾਲਾ, ਫੇਰ ਬਾਅਦ ਦੇ ਵਿੱਚ ਮੁਲਾਜ਼ਮਾਂ ਨੇ ਫੋਨ ਲਾਇਆ ਵੀ ਤੇਰੇ ਘਰ ਵਾਲਾ ਲੱਭਣ ਚੱਲੇ ਆ। ਭਲੇਚ ਕੇ ਲਿਆ ਕੇ ਫੇਰ ਪਕੜੀ ਜੀ। ਹਾਂ।
ਸੱਚੀ ਬਣਦੀ ਸੀ, ਮਾਰ ਕੇ ਰੱਖ ਗਈ। ਮੁੜ ਕੇ ਆਂਢੀਆਂ ਗੁਆਂਢੀਆਂ ਨੂੰ ਕਹਿੰਦੀ ਮੇਰੇ ਘਰ ਵਾਲਾ ਗਵਾਚ ਗਿਆ।
ਗਵਾਚ ਗਿਆ। ਬਸ ਕੀ ਆਹੀ ਇੰਨਾ ਹੀ ਭਾਣਾ ਵਾ।
ਜਦੋਂ ਥਾਣੇ ਗਈ ਤੇ ਥਾਣੇ ਮੁਲਾਜ਼ਮਾਂ ਨੇ ਆਖਿਆ ਵੀ ਚਲੋ ਆਪਾਂ ਲੱਭ ਕੇ ਲਿਆਉਂਦੇ ਆ। ਉਹਨੂੰ ਬਰਿਆ ਕੇ ਨਾਲ ਲਿਆਂਦਾ, ਪਤਾ ਸੀ ਸਾਰੀ?
ਹਾਂ, ਸਾਰਾ ਕੁਝ ਪਤਾ ਸੀਗਾ ਜੀ।
ਇਹੀ ਦੱਸ ਰਹੇ ਆ ਜਿਵੇਂ।
ਹਾਂ ਹਾਂ ਹਾਂ, ਸਹੀ ਹੈ, ਸਹੀ ਹੈ ਜੀ। ਗੱਲ ਤਾਂ ਜਿਹੜੀ ਸੱਚੀ ਸੱਚੀ ਵੀ ਦੱਸੀ ਜਾਂਦੀ ਹੈ ਜੀ, ਝੂਠ ਤਾਂ ਮਾਰਿਆ ਨਹੀਂ ਜਾਂਦਾ। ਹਾਂ, ਇਹ ਆਸ ਗੁਆਂਢ ਸਾਰੇ ਮੁੰਡੇ ਇਥੋਂ ਲੰਘਦੇ ਕਰਦੇ, ਪਰ ਅਸੀਂ ਐ ਸਮਝ ਕੇ ਰਾਤ ਨੂੰ ਵੀ ਮੁਸ਼ਕ ਆਉਂਦਾ ਸੀ। ਅਸੀਂ ਕਿਹਾ ਕਿਤੇ ਪਾਰਕ ਕੋਈ ਕਤੂਰਾ ਕਤਾਰਾ, ਕੁੱਤੀਆਂ ਸੂਈਆਂ ਹੋਈਆਂ, ਕੋਈ ਕਤੂਰਾ ਮਰ ਗਿਆ ਕੋਈ ਗਰਮੀ ਗੁਰਮੀ ਨਾ, ਵੀ ਉਹਦਾ ਮੁਸ਼ਕ ਆਉਂਦਾ। ਇਹ ਤਾਂ ਜਦੋਂ ਮੱਖੀਆਂ ਦਿਸੀਆਂ, ਉਹ ਰੋਸ਼ਨ ਥਾਂ ਥਾਣੀ ਤੇ ਇੱਕ ਮੋਰੀ ਦੀ ਹੁਣ ਤਾਂ ਬਾਹਰ ਖੁੱਲ੍ਹਾ, ਐਡੀ ਕੁ ਮੋਰੀ ਆ। ਮੈਂ ਉਹ ਜਦੋਂ ਦੇਖਿਆ, ਮੈਂ ਕਿਹਾ ਯਾਰ ਅੰਦਰ ਤਾਂ ਦੀਂਦਾ ਨਹੀਂ ਗਰਨਾ ਗੁਡਰਾਂ ਨਾ। ਸਾਡੇ ਤਾਂ ਪਹਿਲੇ ਦਿਮਾਗ 'ਚ ਵੱਜ ਗਈ ਵੀ ਕਾਲੀ ਮਾਰ ਗਿਆ। ਦੋ ਤਿੰਨ ਦਿਨਾਂ ਲੜਾਈ ਹੁੰਦੀ ਰਹੀ, ਬੱਚੇ ਛੁਡਾਉਂਦੇ ਰਹੇ ਰਾਤ ਨੂੰ 10-11 ਵਜੇ। ਉਦੋਂ ਬਾਅਦ ਇਹ ਚੌਥੇ ਦਿਨ ਦੀ ਗੱਲ ਆ, 4 ਤਰੀਕ ਦੀ। 4 ਤਰੀਕ ਦੀ ਰਾਤ ਨੂੰ ਮਾਰ ਕੇ ਗਏ ਆ। ਤੇ ਧੜਕੋਂ ਦੋ ਤਿੰਨ ਦਿਨ ਕਿਸੇ ਨੇ ਦੇਖਿਆ ਨਹੀਂ। ਕੱਲ ਫਿਰ ਮੁੰਡਾ ਗੁਆਂਢੀ ਨੇ ਦੇਖਿਆ, ਕਹਿੰਦਾ ਯਾਰ ਮੁਸ਼ਕਾਂ ਦੇ ਦੁੱਧ ਪਾਉਣ ਗਿਆ ਡੇਅਰੀ 'ਚ। ਤੇ ਉਹਨੇ ਜਦੋਂ ਦੇਖੇ ਤੇ ਉੱਤੇ ਮੈਂਬਰ ਖੜੇ ਦੋ, ਕਹਿੰਦਾ ਯਾਰ ਮੈਂਬਰਾ ਵੀ ਉਹਨਾਂ ਦੇ ਘਰੋਂ ਮੁਸ਼ਕ ਆਈ ਜਾਂਦਾ ਕਾਲੀ ਕਿਉਂ। ਉਹ ਜਿਹੜਾ ਤਾਂ ਰੋਸ਼ਨਦਾਨ ਲੱਗਿਆ, ਉੱਥੋਂ ਸਾਣੀ ਇੱਕ ਮੋਰੀ ਸਾਣੀ, ਉਹ ਤਾਂ ਬਾਰੀ ਕੱਲ ਖੋਲੀ ਆ। ਐਡੀ ਕੁ ਮੋਰੀ ਮੈਂ ਜਦੋਂ ਐਂ ਦੇਖੀ ਆ ਕਾਲੀ ਜੀ ਡੋਰ ਖੋਲ ਕੇ ਅੰਦਰ, ਤੇ ਅੰਦਰ ਕੁਛ ਦਿਸਿਆ ਨਾ, ਮੈਂ ਫਾਹਾ ਫੂਹਾ ਨਾ ਦਿੱਤਾ ਹੋਵੇ। ਜਦੋਂ ਮੈਂ ਫਿਰ ਮੈਂ ਕੰਮ ਤੇ ਚਲਿਆ ਗਿਆ, ਤੇ ਮੁੰਡਾ ਮੈਂਬਰਾਂ ਨੇ ਖੋਲ ਕੇ ਤੇ ਉਹਨੂੰ ਪੁਲਿਸ ਆ ਗਈ। ਉਹਨਾਂ ਨੇ ਜਦੋਂ ਦੇਖਿਆ ਤੇ ਬੈੱਡਾਂ ਦੇ ਸੰਨ ਸਿੱਟਿਆ ਪਿਆ, ਉੱਤੇ ਕੰਬਲ ਦਿੱਤਾ ਹੋਇਆ ਦੱਸਦੇ। ਮੈਂ ਦੇਖਿਆ ਤਾਂ ਹੈ ਨਹੀਂ, ਮੈਂ ਬਾਹਰੋਂ ਬਾਹਰੋਂ ਦੇਖ ਕੇ ਪਿੱਛੇ ਮੁੜਿਆ, ਵਿੱਚ ਮੈਂ ਸੰਨ 'ਚ ਨਹੀਂ ਦੇਖਿਆ। ਆਹ ਗੱਲਬਾਤ ਸੀਗੀ। ਲੜਾਈ ਤਾਂ ਬਹੁਤ ਚੱਲਦੀ ਹੁੰਦਾ, 2-3 ਸਾਲ ਹੋ ਗਏ। ਮਸਾਂ ਮੰਗ ਮੁੰਗ ਕੇ ਪਹਿਲਾਂ ਮੁੱਲ ਥਾਂ ਲੈ ਕੇ ਦਿੱਤਾ ਗੁਆਂਢੀਆਂ ਨੇ, ਫਿਰ ਉਹਨਾਂ ਨੇ ਘਰ ਪਾ ਕੇ ਦਿੱਤਾ। ਹੁਣ ਤਾਂ ਇਥੋਂ ਗਈ ਨੂੰ ਤਾਂ 2-3 ਸਾਲ ਹੋ ਗਏ ਜੀ। ਪਹਿਲਾਂ ਕਿਤੇ ਊਂ ਰਹਿੰਦੀ ਗਈ, ਉਹ ਮੁੰਡਾ ਹੀ ਮਰ ਗਿਆ। ਹਾਂ, ਤੇ ਇਹਦਾ ਵਿਚਾਰੀ ਦਾ ਹੁਣ ਜਮਾਂ ਹੀ ਐਡਾ ਕਿ ਇਹਦਾ ਜਵਾਕ ਸੀ, ਉਹ ਵੀ ਸਾਲਾ ਮੈਂ ਕਿਹਾ ਤੂੰ ਭੈਣ ਨਾ ਬਾਹਰ ਕੰਧ ਟੱਪ ਕੇ ਰੌਲਾ ਪਾਉਂਦਾ। ਹਾਂ, ਤੇ ਜਦੋਂ ਦੇਖਿਆ ਤੇ ਪੰਚਾਇਤ, ਫਿਰ ਉਦੋਂ ਪੁਲਿਸ ਆ ਗਈ, ਉਹਨੇ ਫਿਰ ਕੱਢਿਆ। ਕੱਲ 10-11 ਵਜੇ ਲੈ ਕੇ ਗਏ ਆ ਉੱਥੇ ਮੰਡੀ ਆਪਣਾ ਮੋਗੇ।
ਬੱਚੇ ਕਿੰਨੇ ਸੀ ਇਹਦੇ?
ਇੱਕ ਦੋ ਸੀ ਗੁੜੀਆ, ਇੱਕ ਇਹਦੇ ਜਿਹੜਾ ਮੁੰਡਾ ਨਿੱਕੇ ਜਿੱਡਾ। ਹਾਂ।
ਦੋ ਬੱਚੇ ਸੀ। ਅਣਬਣ ਹੋਣ ਦਾ ਕਾਰਨ ਪਤਾ ਲੱਗਿਆ ਕੁਝ?
ਬਹੁਤ ਮਾਰੀ ਊਂ ਤਾਂ ਬੰਦਾ ਦਾ ਕਾਮਾਂ ਵਾਲਾ ਸੀ ਉਹ, ਨਾ ਇਮਾਨਦਾਰ ਵੀ ਪੂਰੇ ਸੀ, ਨਾ ਕਿਸੇ ਦੀ ਚੋਰੀ। ਬਸ ਦਾਰੂ ਦੀ ਆਦਤ ਸੀਗੀ, ਕਿਤੇ ਮਾੜਾ ਮੋਟਾ ਬੁੜੀਆਂ ਜਦੋਂ ਮਾੜਾ ਹੋ ਜਾਏ ਬੰਦਾ ਦਾਰੂ ਪੀ ਲੈਂਦਾ ਗੁੱਸੇ 'ਚ, ਘੂਰਦਾ ਘਰ ਦਾ ਸੀ, ਬਸ ਇੰਨੇ 'ਚ ਉਹ ਗਾਂਹ ਉੱਠ ਗਈ। ਹਾਂ, ਉਦੋਂ ਬਾਅਦ ਇਹਦਾ ਆਈ ਰਹੀ ਹੋਣਾ ਸਾਲ ਘਰ ਪਾਇਆ ਸੀ, ਯਾਰ ਕਿ ਸੀਜ਼ਨ ਵੀ ਲਾਇਆ ਮੰਡੀ ਦਾ ਉਹਨੇ, 13, 14, 15 ਗੱਟਿਆਂ ਦਾ ਸੀਜ਼ਨ ਲਾਇਆ, ਸਾਰੇ ਉੱਥੇ ਹੀ ਦਿੱਤੇ ਆ। ਇਸ ਲਈ ਇੱਕ ਮੁੰਡਾ ਗੋਲਡੀ, ਗੋਲਡੀ ਆ ਮੰਦਰ ਕੋਲੇ ਦੁਕਾਨ ਆ ਉਹਦੀ, ਉਹਦੇ ਨਾਲ ਬਹੁਤ ਸੀਗੀ ਬਣਦੀ। ਉਹ ਵੀ ਕਹਿੰਦਾ ਰਿਹਾ ਤੂੰ ਇਹਦਾ ਖਹਿੜਾ ਛੱਡ ਦੇ, ਤੈਨੂੰ ਮਰਾ ਦੂਗੀ ਇਹ। ਪਰ ਉਹ ਨਹੀਂ ਬੰਦਾ ਮੰਨੀ ਨਹੀਂ ਗੱਲ ਉਹਨੇ, ਕਹਿੰਦਾ ਨਹੀਂ ਲੈ ਕੇ ਆਉਣੀ ਤਾਂ ਉਹ ਲਿਆਉਣੀ ਹੈ। ਉਹ ਇਸੇ ਕਰਕੇ ਹੁਣ ਪੈਸੇ ਧੇਲੇ ਆਏ ਵੇ ਸੀਗੇ, ਗਲ ਘੁੱਟ ਗਈ ਵਿਚਾਰੇ ਦਾ। ਇੱਕ ਉਹ ਬੰਦਾ ਸੀਗਾ ਮੰਡੀ ਦਾ, ਖਤਮ ਕਰ ਗਈ, ਬਸ ਖੇਡਾ ਖਤਮ ਹੋ ਗਿਆ ਜੀ।
ਕਣਕ ਕੁਣਕ ਵੀ ਕਹਿੰਦੇ ਲੈ ਗਈ ਪਈ ਸੀ, ਆਈ ਸੀ ਜਿਹੜੀ ਕਹਿੰਦੇ ਡਿਪੂ ਦੀ।
ਲੈ ਗਈ ਹੋਊਗੀ ਜੀ। ਹਾਂ ਹਾਂ, ਲੈ ਗਈ ਹੋਊ। ਇਹ ਜੋ ਕੋਈ ਆ ਜਦੋਂ ਤੇਰੀ
ਕਿਸੇ ਨਾਲ ਸਬੰਧ ਸੀ ਹੋਰ ਬੰਦੇ ਨਾਲ?
ਮੰਡੀ ਦਾ ਹੀ ਬੰਦਾ ਜੀ, ਮੈਂ ਵੇਖਿਆ ਤਾਂ ਬੰਦਾ ਹੈ ਨਹੀਂਗਾ, ਪੀਪਾ ਪੂਪਾ ਨੂੰ ਢੱਕਣ ਲਾਉਂਦਾ ਸੀਗਾ। ਹਾਂ।
ਇਹ ਪ੍ਰੇਮ ਸਬੰਧ ਕਰਕੇ ਹੋਇਆ ਸਾਰਾ ਕੁਝ?
ਹਾਂ ਹਾਂ, ਉਹਦੇ ਬਾਰੇ, ਹਾਂ।
ਮੁਸ਼ਕ ਬਹੁਤ ਮਾਰੀ ਜਾਂਦਾ, ਵੇਖੋ ਆਹ ਸਾਡੀਆਂ ਭੈਣਾਂ ਖੜੀਆਂ ਤੇ ਮੂੰਹ ਬੰਨੇ ਹੋਏ ਆ ਤੇ ਹੁਣ ਕੋਈ ਨੇੜੇ ਨਹੀਂ ਜਾਂਦਾ, ਇੰਨਾ ਜ਼ਿਆਦਾ ਮੁਸ਼ਕ ਮਾਰਦਾ। ਭੈਣੇ, ਕਿਵੇਂ ਦੇਖਦੇ ਹੋ ਪਰਿਵਾਰ ਨੂੰ ਤੁਸੀਂ? ਜਾਣਦੇ ਸੀ ਚੰਗੀ ਤਰ੍ਹਾਂ?
ਹਾਂਜੀ ਸਰ, ਜਾਣਦੇ ਸੀ।
ਜੀ, ਕੀ ਲੱਗਦਾ ਜਿਹੜਾ ਮੌਤ ਦਾ ਕਾਰਨ ਹੋਇਆ, ਇਹ ਜਿਹੜੀ ਜਨਾਨੀ ਨੇ ਮਾਰਿਆ ਆਪਦੇ ਘਰ ਵਾਲਾ, ਇਹ ਕੀ ਲੱਗਦਾ ਵੀ ਕਿਉਂ ਮਾਰਤਾ ਇਹਨੇ?
ਸਰ, ਇਹ ਕਿਸੇ ਦੀ ਗੱਲਬਾਤ ਸੀਗੀ, ਉਹ ਨਾਲ ਸੀਗਾ ਰਲਿਆ ਵਾ ਇਹਨਾਂ ਦੇ, ਤੇ ਸਰ ਉਹ ਮਾਰ ਕੇ ਗਏ। ਪਹਿਲਾਂ ਇਹਨਾਂ ਦੀ ਲੜਾਈ ਲੜੂਈ ਹੁੰਦੀ ਸੀ ਆਪਸ ਵਿੱਚ ਦੀ ਬਹੁਤ ਜ਼ਿਆਦੇ, ਤੇ ਪਰ ਅਸੀਂ ਕੋਈ ਵੀ ਨਹੀਂ ਸੀ ਜਾਂਦਾ। ਪਰਸੋਂ ਤੱਕ ਅਸੀਂ ਦੇਖਿਆ ਵੀ ਉਹ ਮੁੰਡਾ ਹੈ ਨਹੀਂਗਾ ਘਰ, ਤੇ ਫਿਰ ਕੱਲ ਇਹਨਾਂ ਨੇ ਸਾਰਿਆਂ ਨੂੰ ਮੁਸ਼ਕ ਮੁਸ਼ਕ ਆਉਂਦਾ ਦੇਖਿਆ ਤੇ ਉਹਨਾਂ ਨੇ ਪੰਚਾਇਤ ਪੰਚੂਤ ਬੁਲਾ ਕੇ ਇਹਨਾਂ ਦਾ ਦਰਵਾਜ਼ਾ ਖੋਲ੍ਹਿਆ। ਖੋਲ੍ਹ ਕੇ ਤੇ ਉਹ ਅੰਦਰ ਮਰਿਆ ਪਿਆ ਸੀ, ਹੱਥ ਪੈਰ ਬੰਨੇ ਵੇ ਸੀ ਸਰ ਉਹਨਾਂ ਦੇ।
ਜੀ।
ਸਰ।
ਕਿੰਨੇ ਕੁ ਦਿਨ ਹੋ ਗਏ ਅੰਦਾਜ਼ਾ ਇਹਦੀ ਮੌਤ ਹੋਈ?
3-4 ਦਿਨ ਹੋ ਗਏ ਆ ਵੀਰ ਜੀ, ਅੰਦਰ ਹੀ ਬੰਦ ਸੀਗਾ ਉਹ। ਹਾਂ, ਉਹ ਜਦੋਂ ਸਮੈਲ ਆਉਣ ਲੱਗੀ ਫਿਰ ਪਤਾ ਲੱਗਿਆ ਸੀਗਾ। ਉਹ ਸੁੰਡ ਸੁੰਡ ਵਿਚਾਰੇ ਦੇ ਪਏ ਪਏ ਸੀਗੇ ਬਹੁਤ ਜ਼ਿਆਦੇ। ਹਾਂ, ਕੱਲ ਜਦੋਂ ਮੁੰਡਿਆਂ ਨੇ ਕੱਢਿਆ ਉਦੋਂ ਪਤਾ ਲੱਗਿਆ।
ਪਤਾ ਹੈ ਕਿਹਨੂੰ ਲੱਗਿਆ ਸਭ ਤੋਂ ਪਹਿਲਾਂ?
ਆਹ ਸਾਹਮਣੇ ਘਰ ਵਾਲੇ ਜ਼ਿਮੀਂਦਾਰ ਸੀ, ਉਹ ਦੁੱਧ ਪਾਉਣ ਜਾਂਦਾ ਸੀਗਾ। ਉਹ ਕਹਿੰਦਾ ਇੱਥੋਂ ਸਮੈਲ ਆਈ ਜਾਂਦੀ, ਗੰਦੀਆਂ ਜਿਹੀਆਂ ਮੱਖੀਆਂ ਕਹਿੰਦਾ ਆਈ ਜਾਂਦੀਆਂ। ਉਹਨੇ ਦੇਖਿਆਗਾ, ਫਿਰ ਦਰਵਾਜ਼ਾ ਖੋਲ੍ਹਿਆ, ਮੈਂਬਰਾਂ ਸਰਪੰਚਾਂ ਨੂੰ ਸੱਦ ਕੇ ਫਿਰ ਪਤਾ ਲੱਗਿਆ। ਹਾਂਜੀ।
ਹੱਥ ਪੈਰ ਬੰਨੇ ਹੋਏ ਸੀ?
ਹਾਂਜੀ, ਬੰਨੇ ਹੋਏ ਸੀ ਵੀਰੇ।
ਹੱਥ ਪੈਰ ਬੰਨ ਕੇ ਤੇ ਉਹਨੂੰ ਜਿਹੜੀ ਇਹ ਪੇਟੀਆਂ ਦੇ ਸੰਨ ਸਿੱਟਿਆ ਪਿਆ ਸੀ?
ਹਾਂਜੀ ਹਾਂਜੀ, ਕਹਿੰਦੇ ਆ ਪੇਟੀਆਂ ਦੇ ਸੰਨ 'ਚ ਹੀ ਸਿੱਟਿਆ ਵੈਸੇ।
ਜੀ, ਲਾਸ਼ ਜਮਾ ਗਲ ਸੜ ਗਈ ਸੀ?
ਹਾਂਜੀ ਹਾਂਜੀ, ਸੁੰਡ ਪਏ ਪਏ ਸੀਗੇ।
ਇਹਦੇ ਘਰ ਵਾਲੀ ਨੂੰ ਕਿੰਨਾ ਟਾਈਮ ਹੋ ਗਿਆ ਸੀ ਗਈ ਨੂੰ, ਪਤਾ ਮਾੜਾ ਮੋਟਾ?
2 ਕੁ ਸਾਲ ਹੋ ਗਏ ਆ ਵੀਰ ਜੀ।
ਸਾਲ ਸੀ।
ਹਾਂਜੀ, ਕਿਤੇ ਆ ਜਾਂਦੀ ਸੀ, ਕਿਤੇ ਉੱਠ ਜਾਂਦੀ ਸੀਗੀ, ਪੱਕੀ ਵੀ ਨਹੀਂ ਉੱਥੇ ਸੀ। ਹਾਂ, ਪੈਸੇ ਧੇਲੇ ਕਿੱਦਣ ਵਿਚਾਰਾ ਕਮਾ ਲੈਂਦਾ ਸੀ, ਉਹਦੇ ਲੈ ਕੇ ਉੱਠ ਜਾਂਦੀ ਸੀ ਫੇਰ ਉੱਥੇ। ਹੂੰ।
ਜੀ ਜੀ, ਇੱਧਰ ਬਜ਼ੁਰਗ ਵੀ ਖੜੇ ਆ, ਵੇਖੋ ਇਹਨਾਂ ਨਾਲ ਵੀ ਗੱਲਬਾਤ ਕਰਦੇ।
ਨੇੜੇ ਹੈ ਨਹੀਂ ਸੀਗੇ ਜੀ।
ਜੀ।
ਹਾਂਜੀ, ਐਵੇਂ ਤੁਹਾਨੂੰ ਕਹਿ ਦਈਏ।
ਹੈ ਸੀ ਨੇੜੇ?
ਵੇਖਿਆ ਜ਼ਰੂਰ ਆ, ਸਾਡੇ ਤਾਂ ਉੱਧਰ ਦੂਰ ਆ ਘਰ।
ਜੀ ਜੀ। ਭੈਣੇ, ਦੂਜਾ ਜਿਵੇਂ ਹੁਣ ਤੁਸੀਂ ਦੱਸਦੀਆਂ ਵੀ ਕਮਾਈ ਵਾਲਾ ਬੰਦਾ ਸੀ ਕਹਿੰਦੇ ਬਹੁਤ, ਹਨਾ?
ਹਾਂਜੀ ਵੀਰੇ, ਗਾਂਹ ਤੇ ਉਹਨੂੰ ਪੁੱਛ ਲਓ, ਮੈਂ ਤਾਂ ਲੈਂਦੀ ਨਹੀਂ ਕਰੇ, ਪੁੱਛ ਲਓ।
ਤੁਹਾਡਾ ਘਰ ਵੀ ਇੱਥੇ ਹੀ ਨੇੜੇ ਹੀ ਹੈ?
ਹਾਂ ਵੀਰੇ, ਗੋ ਵੀਰੇ ਆਪਣਾ ਘਰ।
ਜੀ ਜੀ। ਕਿਵੇਂ ਲੱਗਦਾ ਵੀ ਜਿਹੜੀ ਇਹਦੀ ਮੌਤ ਹੋ ਗਈ ਹੈ ਬਾਈ ਦੀ, ਜਿਹੜਾ ਕਤਲ ਹੋਇਆ?
ਦੀ ਬਲ ਚੱਲਣ ਸੀਗੀ, ਬਸ ਆਪਦਾ ਆਸ਼ਕ ਨੂੰ ਲਿਆਂਦਾ ਤੇ ਟਪਾਤਾ ਬਸ। ਹੋਰ ਇੱਕ ਊਂ ਬੰਦਾ ਕੰਮ ਵਾਲੇ ਦਾਰੂ ਪਿਆਲਾ ਪੀਂਦਾ ਸੀ, ਦਿਹਾੜੀ ਇੱਕ ਦਿਨ ਨਹੀਂ ਵਿਹਲਾ ਰਹਿੰਦਾ। ਬਸ ਜਦੋਂ ਆ ਲੱਗੀ ਬਸ।
ਯਾਨੀ ਕਿ ਉਹਦੇ ਨਜਾਇਜ਼ ਸੰਬੰਧ ਸੀ ਕਿਸੇ ਨਾਲ ਹੋਰ?
ਹਾਂ।
ਜਿਹਦੇ ਨਾਲ ਸੰਬੰਧ ਸੀ ਉਹ ਬੰਦਾ ਵੀ ਤੁਹਾਡੇ ਪਿੰਡ ਦਾ ਜਾਂ ਆਸੇ ਪਾਸੇ?
ਨਿਹਾਲ ਸਿੰਘ ਵਾਲੇ ਦਾ।
ਉਹ ਨਿਹਾਲ ਸਿੰਘ?
ਹਾਂ ਜੀ।
ਉਹਦੇ ਨਾਲ ਕਿੰਨੇ ਚਿਰ ਦੀ ਰਹਿੰਦੀ ਸੀ?
ਪਤਾ ਨਹੀਂ ਵੀਰੇ, 2 ਸਾਲ 2.5 ਸਾਲ ਦੀ ਹੋਊਗੀ, ਇਹ ਨਹੀਂ ਪਤਾ ਇਦੋਂ ਪਹਿਲਾਂ ਦੀ ਹੋਵੇ, ਆਪਾਂ ਕਿਹੜਾ ਨਾਲ ਰਹਿੰਦੇ ਸੀ। ਬਸ।
ਵੀ ਬੰਦਾ ਮਿਹਨਤੀ ਸੀ ਪਰਿਵਾਰ?
ਹਾਂ, ਸਾਡੇ ਨਾਲ ਹੀ ਕੰਮ ਕਰਦਾ ਸੀ ਵੀਰੇ ਭੱਠੇ ਤੇ ਯਾਰ। ਹੋਰ ਪਹਿਲਾਂ ਉਹਦਾ ਮਗਰ ਸੀਗਾ।
ਗੱਲਬਾਤ ਕਰਦਾ ਰਹਿੰਦਾ ਸੀ ਤੁਹਾਡੇ ਨਾਲ ਵੀ ਆਉਂਦੀ ਆ ਯਾਰ, ਬਣਦੀ ਨਹੀਂ ਜਾਂ ਕਿਸ ਤਰ੍ਹਾਂ?
ਇਹ ਬਈ ਇਹੀ ਕਹਿੰਦਾ ਸੀਗਾ ਮੈਂ ਲਿਆਉਣੀ ਆ। ਉਹ ਭਾਲਦੀ ਸੀ ਤਲਾਕ, ਇਹ ਤਲਾਕ ਦਿੰਦਾ ਨਹੀਂ ਸੀ ਬਸ। ਉਹ ਕਿਤੇ ਆਈ ਹਫਤਾ, ਮੈਂ ਇੱਕ ਹਫਤਾ ਵਾਲਾ ਹੋਊਗਾ, 5 ਜਾਂ 6 ਦਿਨ ਰਹੀ, 5-6 ਦਿਨਾਂ ਚ ਗੱਲਬਾਤ ਆ ਬਣ ਗਈ ਬਸ।
ਬੱਚੇ ਜਿਹੜੇ ਇਹਦੇ ਦੋ ਬੱਚੇ ਸੀ?
ਹਾਂਜੀ, ਇੱਕ ਮੁੰਡਾ ਤੇ ਕੁੜੀ ਸੀ।
ਮੁੰਡਾ ਕੁੜੀ ਦੇ, ਮੁੰਡਾ ਇਹਦੇ ਕੋਲੇ ਸੀ, ਕੁੜੀ ਉਹ ਆਪਦੇ ਨਾਲ ਰੱਖੀ ਸੀ ਉਹਨੇ?
ਨਹੀਂ, ਕੁੜੀ ਆਪਦੇ ਪੇਕੀ ਛੱਡੀ ਹੋਈ।
ਨਾਨਕੀ?
ਨਾਨਕੀ।
ਕੁੜੀ ਨਾਨਕੀ ਸੀ ਤੇ ਮੁੰਡਾ ਇਹਦੇ ਕੋਲੇ?
ਇਹਦੇ ਕੋਲੇ ਸੀਗਾ ਜੀ। ਉਹ ਕਦੀ ਆ ਜਾਂਦਾ ਸੀ, ਕਦੀ ਉੱਠ ਜਾਂਦਾ ਸੀ ਬਸ।
ਜਿਹੜਾ ਬੱਚਾ ਰਹਿੰਦਾ ਸੀ ਉਹ ਕਿੰਨੇ ਕੁ ਸਾਲਾਂ ਦਾ ਸੀ ਇਹਦਾ?
ਉਹ ਮੇਰੇ ਹਿਸਾਬ ਨਾਲ 10 11 ਸਾਲਾਂ ਦਾ ਹੋਊਗਾ ਜੀ।
10 11 ਸਾਲਾਂ ਦਾ ਸੀ?
ਹਾਂ, 11 ਕੁ ਸਾਲ। ਲੈ, ਇਹਦਾ 15 16 ਸਾਲਾਂ ਦਾ ਹੋਇਆ ਵਾ।
ਨਹੀਂ, ਮੁੰਡਾ ਜਿਹੜਾ 10 11 ਸਾਲਾਂ ਦਾ ਸੀ ਆਪਣੇ?
ਸਰ, 11 ਸਾਲ ਦਾ ਹੈਗਾ।
11 ਸਾਲਾਂ ਦਾ ਸੀ ਮੁੰਡਾ?
ਹਾਂਜੀ ਸਰ।
ਜੀ ਜੀ। ਉਹ ਰੋਟੀ ਦਾ ਫਿਰ ਕਿਵੇਂ ਕਰਦਾ ਸੀ? ਜਿਵੇਂ ਹੁਣ 4 ਦਿਨ ਤੇ ਇਹਦੀ ਮੌਤ, ਜਵਾਕ ਨੂੰ, ਬੱਚੇ ਨੂੰ ਪਤਾ ਹੀ ਨਹੀਂ ਲੱਗਿਆ ਮੇਰੇ ਡੈਡੀ ਤੇ ਮਰੇ?
ਉਹ ਨਾਲ ਹੀ ਲੈ ਗਈ ਸੀ ਨਾ ਵੀਰ ਜੀ।
ਬੱਚੇ ਨੂੰ ਧਮਕੀਆਂ ਦਿੰਦੀ ਸੀ, ਜੇ ਤੂੰ ਕਹਿੰਦੀ ਦੱਸਿਆਗਾ ਆਪਦੇ ਵੀ ਕਿਸੇ ਵੀ ਆਸ ਗੁਆਂਢ ਨੂੰ ਵੀ ਅਸੀਂ ਵੀ ਤੈਨੂੰ ਨਾਲ ਹੀ ਮਾਰ ਦਾਂਗੇ, ਪਰ ਉਹਨੇ ਕਿਸੇ ਨੂੰ ਸਰ ਦੱਸਿਆ ਨਹੀਂਗਾ।
ਬੱਚੇ ਨੂੰ ਜਿੱਦਣ ਇਹ ਕਾਰਾ ਕਰਕੇ ਗਈ ਹੈ, ਉਹਦੇ ਨਾਲ ਹੀ ਲੈ ਗਈ?
ਹਾਂਜੀ, ਉਦੋਂ ਵੀ ਨਾਲ ਹੀ ਸੀ ਸਰ ਤੇ ਉਦੋਂ ਬਾਅਦ ਚ ਵੀ ਨਾਲ ਹੀ ਲੈ ਗਈ।
ਤੋਂ ਬਾਅਦ ਵੀ ਨਾਲ ਲੈ ਗਈ?
ਹਾਂਜੀ।
ਜਿਵੇਂ ਬਾਹਰ ਨੂੰ ਭੈਣੇ ਵੇਖਿਆ ਵੀ ਕੁੰਡਾ ਕੰਡਾ ਕੋਈ ਲੱਗਣਾ ਨਹੀਂ ਚੰਗੀ ਤਰ੍ਹਾਂ, ਬਾਹਰ ਇਦਾਂ ਹੀ ਖੁੱਲਾ ਜਿੰਦਰਾ ਲੱਗਾ ਸੀ ਬਾਹਰ?
ਨਹੀਂ ਨਹੀਂ, ਜਿੰਦਾ ਲੱਗਿਆ ਵਾ ਸੀ ਜੀ, ਜਿੰਦਾ ਲੱਗਿਆ ਵਾ ਸੀ ਜੀ। ਸਾਰੀ ਪੰਚਾਇਤ ਨੇ ਰਲ ਕੇ ਜਿੰਦਾ ਖੋਲਿਆ ਗਾ ਜੀ।
ਜਿੰਦਰੇ ਫਿਰ ਦੋ ਲੱਗੇ ਹੋਣਗੇ, ਇੱਕ ਅੱਗੇ ਬਾਹਰ ਨੂੰ ਲੱਗ ਗਈ, ਇੱਕ ਉਰਲੇ ਨੂੰ।
ਨਹੀਂ ਸਰ, ਅੱਗੇ ਨਹੀਂ ਲੱਗਿਆ ਸੀ, ਉਹ ਵੱਡੇ ਇਹਦੀ ਰੱਸੀ ਬੰਨੀ ਸੀ ਅੱਗੇ, ਉਹ ਜਿੰਦਾ ਲੱਗਿਆ ਵਾ ਸੀਗਾ, ਕਮਰੇ ਨੂੰ ਜਿੰਦਾ ਲਾ ਕੇ ਗਈ ਸੀਗੀ।
ਜੀ ਜੀ।
ਹਾਂਜੀ।
ਜਿੰਦਰਾ ਲਾ ਗਈ ਤੇ ਜਵਾਕ ਸੀ ਜਿਹੜਾ ਉਹਨੂੰ ਨਾਲ ਲੈ ਗਈ ਆਪਦੇ?
ਲੈ ਗਏ, ਹਾਂ, ਨਾਲ ਲੈ ਗਏ ਉਹਨੂੰ।
ਇਹਦੇ ਕੋਈ ਹੋਰ ਵੀ ਭੈਣ ਭਰਾ ਹੋਣਗੇ, ਇਕੱਲਾ ਤਾਂ ਨਹੀਂ ਹੋਊਗਾ?
ਇਹਦੇ ਇੱਕ ਭਰਾ ਉਹ ਲੱਗਿਆ ਸੀਗਾ ਇੱਥੇ ਮੰਡੀ ਦੁਕਾਨ ਤੇ ਲੱਗਿਆ, ਉਹ ਸਰਸੇ ਵਾਲੇ ਲੱਗਿਆ। ਉਹਨੂੰ ਫਿਰ ਉਹ ਆਖਲ ਕੇ ਰਹਿਣ ਲੱਗਾ ਸਹੁਰੇ, ਇਹਨੂੰ ਲੈ ਕੇ ਵੀ ਗਿਆ ਪਹਿਲੋਂ ਇਦੋਂ ਵੀ ਚੱਲ ਤੂੰ ਮੇਰੇ ਕੋਲੇ ਉੱਥੇ ਰਹਿ ਪਾ। 10,000 ਰੁਪਈਆ ਲੈਂਦਾ ਸੀ ਮਹੀਨੇ ਦਾ ਉੱਥੋਂ। ਉਹਨਾਂ ਤੋਂ 2 ਮਹੀਨੇ ਲਾਏ, 20,000 ਰੁਪਈਆ ਲੈ ਕੇ ਪਿੰਡ ਆ ਗਿਆ। ਫਿਰ ਕਹਿੰਦਾ ਚੱਲ ਕੋਈ ਨਹੀਂ, ਇਹਨੇ ਸੀਜ਼ਨ ਆ ਗਿਆ ਉਦੋਂ ਨੂੰ ਕਣਕ ਦਾ ਸੀਜ਼ਨ ਲਾਇਆ। ਮੁੰਡਾ ਸਾਡੇ ਪਿੰਡ ਦਾ ਮੈਂਬਰ ਹੀ ਆ। ਕੰਮਾਂ ਦਾ ਬਥੇਰਾ ਸੀ ਯਾਰ, ਕੰਮ ਇਹ ਤਾਂ ਕੋਈ ਗੱਲ ਹੀ ਨਹੀਂ, ਇਮਾਨਦਾਰੀ ਵੀ ਬਥੇਰੀ ਹੈ। ਭਲਾ ਤੂੰ ਕਿਤੇ ਖੜਾਇਆ ਹੈ ਕੋਈ ਪੈਣੀ ਰੱਤੀ ਚੀਜ਼ ਹਿਲਾਉਣ ਵਾਲਾ ਬੰਦਾ ਹੀ ਨਹੀਂ ਸੀ। ਤੇ ਬਸ ਬਾਅਦ ਜਦੋਂ ਮੌਤ ਉਹਦੀ ਆ ਗਈ ਵਿਚਾਰੇ ਦੀ ਨੇੜੇ। ਹਾਂ, ਮੈਂ ਉਦੋਂ ਪਹਿਲੋਂ ਉਦੋਂ 2-3 ਦਿਨ ਕਿਹਾ, ਮੈਂ ਕਿਹਾ ਕਾਲੀ ਤੂੰ ਖਹਿੜਾ ਛੱਡ ਦੇ, ਤੈਨੂੰ ਮਾਰ ਦੂ ਇਹ। ਨਹੀਂ ਚਾਚਾ ਕੋਈ ਨਹੀਂ, ਆ ਜਾਓ, ਬਸ ਐਂ ਕਰਦਾ ਰਿਹਾ। ਉਹ ਮੁੰਡੇ ਗੋਲਡੀ ਕੋਲੇ ਬਹੁਤ ਬਹਿੰਦਾ ਰਿਹਾ। ਹਾਂ, ਗੋਲਡੀ ਕੋਲੇ ਬਹੁਤ ਬਹਿੰਦਾ ਸੀ। ਉਹ ਵੀ ਅਸੀਂ ਅੱਜ ਗੱਲਾਂ ਕਰ ਰਹੇ, ਆਹ ਮੁੰਡਾ ਵੀ ਉੱਥੇ ਖੜਾ ਸੀ। ਤੇ ਮੈਂ ਕਿਹਾ ਯਾਰ ਉਹ ਇੱਕ ਮੁੰਡਾ ਹੋਰ ਆ ਭੰਗੀਆਂ ਦਾ, ਉਹ ਨਹੀਂ ਆਉਂਦਾ ਹੁੰਦਾ ਸੀ ਇੱਥੇ। ਉਹ ਵੀ ਉੱਧਰੋਂ ਆਇਆ ਕੱਲ੍ਹ। ਮੈਂ ਕਿਹਾ ਤੇਰੇ ਕੋਲੇ ਨੰਬਰ ਹੈਗਾ ਗੋਲਡੀ ਦਾ? ਕਹਿੰਦਾ ਹਾਂ ਗੋਲਡੀ। ਮੈਂ ਕਿਹਾ ਯਾਰ ਕਾਲੀ ਨਹੀਂ ਦਿਸਦਾ। ਉਦੋਂ ਜਿੰਦਾ ਨਹੀਂ ਭੰਨਿਆ ਜੀ, ਜਿੰਦਾ ਉਦੋਂ ਬਾਅਦ ਚ ਭੰਨਿਆ ਜਦੋਂ ਪੰਚਾਇਤ ਆ ਗਈ ਸਾਰੀ। ਫਿਰ ਇੱਕ ਆਪਣੇ ਮੁੰਡਾ ਸੀ ਆਪਣਾ ਮੈਂਬਰ ਆ, ਇਹਨੇ ਫਿਰ ਆਣ ਕੇ ਇਹ ਤੇ ਕਹਿੰਦਾ ਜਿੰਦਾ ਭੰਨ ਕੇ ਦਿਓ, ਹਥੌੜਾ ਮੰਗਾ ਕੇ ਜਿੰਦਾ ਭੰਨਿਆ।
ਸਰ, ਇਹ ਤਿੰਨ ਭੈਣ ਭਰਾ ਸੀਗੇ ਜੀ। ਭੈਣ ਦੀ ਡੈਥ ਹੋਈ ਵੀ ਆ ਤੇ ਭਰਾ ਹੈਗਾ ਜੀ।
ਭਰਾ ਹੈਗਾ ਸੀ?
ਹਾਂਜੀ।
ਉਹ ਦੂਸਰਾ ਭਰਾ ਇਸੇ ਪਿੰਡ 'ਚ ਰਹਿੰਦਾ ਜਾਂ ਕਿਤੇ ਹੋਰ ਰਹਿੰਦਾ?
ਸਰ, ਉਹ ਆਪਣੇ ਸਹੁਰੀ ਰਹਿੰਦਾ ਹੁਣ।
ਉਹ ਸਹੁਰੀ ਰਹਿੰਦਾ?
ਹਾਂਜੀ।
ਉਹਨੂੰ ਪਤਾ ਲੱਗ ਗਿਆ ਇਸ ਕਹਾਣੀ ਦਾ ਹੁਣ?
ਹਾਂ ਸਰ, ਲੱਗ ਗਿਆ। ਸਵੇਰ ਨੂੰ ਦੱਸਿਆ ਉਹਨਾਂ ਨੇ ਵੀ ਆਹ ਗੱਲਬਾਤ ਹੋ ਗਈ। ਉਹ ਆਕਲ ਕੇ ਰਹਿੰਦਾ ਆਪਣੇ ਸਹੁਰੀ। ਹਾਂਜੀ, ਉਹ ਆ ਗਏ ਸੀਗੇ।
ਇਹ ਪਿੰਡ ਦੇ ਵਿੱਚ ਪਹਿਲੀ ਘਟਨਾ ਦੇ ਤੋਂ ਪਹਿਲਾਂ ਵੀ ਕੋਈ ਘਟਨਾ ਹੋਈ ਹੈ ਤੁਹਾਡੇ ਪਿੰਡ ਦੇ ਵਿੱਚ? ਬਹੁਤ ਦੁਖਦਾਈ ਖਬਰ ਆਈ ਜਿਹੜੀ ਹੋ ਜਾਣੀ ਇਹ। ਆਂਢ ਗੁਆਂਢ ਵੀ ਜਿਵੇਂ ਸਹਿਮਿਆ ਨਹੀਂ ਹੋਇਆ, ਤੁਸੀਂ ਡਰੇ ਨਹੀਂ ਹੋਏ ਸਾਰੇ ਲੋਕ?
ਦੂਜਾ ਕੇਸ ਹੋ ਗਿਆ।
ਦੂਜਾ ਹੋ ਗਿਆ?
ਹਾਂਜੀ।
ਪਹਿਲਾਂ ਕਿੰਨਾ ਟਾਈਮ ਹੋ ਗਿਆ ਜਿਹੜਾ ਪਹਿਲੇ ਕੇਸ ਨੂੰ, ਜਿਹੜਾ ਇਹ ਤੋਂ ਪਹਿਲਾਂ ਹੋਇਆ ਸੀ?
3 ਸਾਲ ਹੋ ਗਏ ਸਰ ਉਹਨਾਂ ਨੂੰ।
3 ਸਾਲ। ਉਹ ਕੀ ਘਟਨਾ ਘਟੀ ਸੀ ਭੈਣੇ?
ਉਹਦਾ ਵੀ ਕਤਲ ਹੀ ਕੀਤਾ ਗਿਆ ਸੀ ਸਰ।
ਉਹ ਵੀ ਇਸੇ ਤਰ੍ਹਾਂ ਹੀ ਹੋਇਆ ਸੀ ਜਿਵੇਂ ਸੇਮ ਜਮਾ?
ਹਾਂਜੀ।
ਉਹਦੇ ਘਰ ਵਾਲੀ ਨੇ ਵੀ?
ਨਹੀਂ ਸਰ, ਉਹਦੇ ਘਰ ਵਾਲੀ ਨੇ ਮਾਰਿਆ, ਹੋਰ ਗਵਾਂਢੀ ਨੇ ਮਾਰਿਆ ਸੀ ਉਹਨੂੰ।
ਮਾੜੇ ਲੱਛਣ ਕਰਕੇ ਵੜਨ ਹੀ ਨਹੀਂ ਸੀ ਦਿੰਦਾ ਘਰੇ ਕੋਈ, ਵਰਤਾਓ ਨਹੀਂ ਸੀ ਰੱਖਦੇ। ਹਾਂ ਹਾਂ, ਉਹ ਰਾਜ ਨੇ ਸਾਨੂੰ ਪਤਾ ਬਸ ਉਹ।
ਉਹਦੇ ਨਜਾਇਜ਼ ਸੰਬੰਧ ਸੀ ਕਿਸੇ ਨਾਲ, ਮੌਤ ਦਾ ਕਾਰਨ ਵੀ ਇਹੀ ਹੈ ਇਹਦਾ।
ਹਾਂ, ਨਜਾਇਜ਼ ਸੰਬੰਧ ਸੀਗੇ।
ਤੁਹਾਡਾ ਘਰ ਵੀ ਨਾਲ ਹੀ ਬਿਲਕੁਲ ਇੱਥੇ?
ਮੇਰਾ ਤਾਂ ਦੂਰ ਹੈ ਜੀ ਘਰ, ਦੂਰ ਹੈ। ਉਹ ਬੰਦਾ ਭਗਤ ਸੀ ਜੀ, ਇਹ ਬੰਦਾ ਭਗਤ ਸੀ, ਮੰਦਿਰ 'ਚ ਸੇਵਾ ਕਰਦਾ ਸੀ। ਇਹਨੂੰ ਸਾਲ ਹੀ ਹੋ ਗਿਆ ਜੀ ਮੰਦਿਰ 'ਚ ਸੇਵਾ ਕਰਦੇ ਨੂੰ। ਸੇਵਾ ਮੰਦਿਰ ਇਹ ਜਿਹਾ ਸਾਡੇ ਜਿਹੜੇ ਜੁੱਗੋ ਜੁੱਗ ਮੰਦਿਰ ਨੂੰ ਮੰਨਦਾ ਪਿੰਡ, ਸਾਰੇ ਪੰਜ ਪਿੰਡ ਮੰਨਦੇ ਆ। ਬਹੁਤ ਪੁਰਾਣਾ ਮੰਦਿਰ ਆ, ਅੰਗਰੇਜ਼ਾਂ ਦੇ ਰਾਜ ਵੇਲੇ ਦਾ ਜੀ। ਉਹ ਉੱਥੇ ਸੇਵਾ ਕਰਦਾ ਸੀ ਪੂਰੀ। ਇਹ ਬੰਦਾ ਭਗਤ ਸੀ, ਬੰਦਾ ਲੜਨ ਬੋਲਣ ਵਾਲਾ ਨਹੀਂ ਸੀ ਕਿਸੇ ਨਾਲ ਵੀ ਲੜ ਕੇ ਘਰੇ ਆ ਜੂ ਜਾਂ ਕਿਸੇ ਦੇ ਸੱਟ ਮਾਰ ਕੇ ਆ ਜੂ, ਜੇ ਕਿਸੇ ਨੇ ਗਾਲ ਕੱਢ ਦੇਣੀ, ਬੋਲਣ ਵਾਲਾ ਵੀ ਨਹੀਂ ਸੀ ਬੰਦਾ। ਬਾਹਲੀ ਗੱਲ ਇਹ ਤਾਂ ਗਊ ਮਾਰਤੀ ਜੀ।